ਮੈਂ ਸਭ ਤੋਂ ਪਹਿਲਾਂ ਮਾਨਯੋਗ ਐਸਐਸਪੀ ਆਪਣੇ ਸੁਹੇਲ ਕਾਸਿਮ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਹ ਏਡੀ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ। ਤੇ ਸਭ ਤੋਂ ਜਿਹੜੀ ਸਾਡੀ ਮੇਨ ਪ੍ਰੋਬਲਮ ਪੰਜਾਬ ਸਰਕਾਰ ਦੇ ਵੀ ਵਾਰ ਚੱਲ ਰਹੀ ਹੈ ਡਰੱਗ ਦੇ ਅਗੇਂਸਟ, ਅਸੀਂ ਮੇਨਲੀ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਦੀ ਹੈਲਪ ਲੈ ਕੇ ਉਹਨੂੰ ਦੂਰ ਕਰਨ ਦਾ ਪੂਰੀ ਕੋਸ਼ਿਸ਼ ਕਰਾਂਗੇ।
ਮੇਨ ਲਾਅ ਐਂਡ ਆਰਡਰ ਨੂੰ ਕੀ ਲੈ ਕੇ?
ਵੇਖੋ ਜੀ, ਲਾਅ ਐਂਡ ਆਰਡਰ ਦੀ ਸਾਡੀ ਮੇਨ ਸਾਰੀਆਂ ਜਿਹੜੀਆਂ ਪ੍ਰਾਇਓਰਟੀਜ਼ ਆ, ਵਾਰ ਅਗੇਂਸਟ ਡਰੱਗਸ, ਲਾਅ ਐਂਡ ਆਰਡਰ, ਇਹ ਸਾਰੇ ਕਾਇਮ ਰੱਖਾਂਗੇ। ਲੋਕਾਂ ਦੀ ਟਾਈਮ ਟੂ ਟਾਈਮ ਫੀਡਬੈਕ ਲੈ ਕੇ ਜਿੱਥੇ ਵੀ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹੁਣ ਸਰ, ਤੁਹਾਡੇ ਮਾਈਂਡ 'ਚ ਹੈਗਾ ਵਾ ਕਿ ਆ ਮੇਨ ਜਿਹੜਾ ਕ੍ਰਾਈਮ ਵਾਲਾ ਬੰਦਾ ਜਿਹੜਾ ਫਤਿਹਗੜ੍ਹ ਚੂੜੀਆਂ 'ਚ ਜਿਹੜਾ ਵੀ ਅੱਗੇ ਗ੍ਰਿਫਤਾਰੀ ਉਹਦੀ ਰਹਿੰਦੀ ਹੈ ਜਾਂ ਜਿਹੜਾ ਵੱਡਾ ਨਸ਼ਾ ਤਸਕਰ ਹੈ ਕੋਈ?
ਹਾਂਜੀ, ਉਹਦੀਆਂ ਲਿਸਟਾਂ ਸਾਡੇ ਕੋਲ ਕੰਪਾਈਲਡ ਆ। ਜਿਹੜੇ ਬੇਲ ਆਊਟ ਵੀ ਹੋ ਗਏ ਆ, ਉਹਨਾਂ ਤੇ ਵੀ ਅਸੀਂ ਸਰਵੀਲੈਂਸ ਰੱਖੀ ਆ ਤੇ ਹੋਰ ਵੀ ਜਿਹੜੇ ਮਾੜੇ ਅਨਸਰ ਆ, ਜਿਹੜੀ ਸੀਆਈਡੀ ਦੀ ਮਦਦ ਨਾਲ ਜਾਂ ਹੋਰ ਏਜੰਸੀਆਂ ਦੀ ਮਦਦ ਨਾਲ ਉਸ ਨੂੰ ਅਸੀਂ ਟਰੈਕ ਆਊਟ ਕਰਕੇ ਉਹਨੂੰ ਜਲਦੀ ਅਰੈਸਟ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕੀ ਮੈਸੇਜ ਦੇਣਾ ਚਾਹੋਗੇ ਆਪਣੀ ਸਰ?
ਮੈਸੇਜ ਮੇਰਾ ਇਹੋ ਹੀ ਹੈ ਕਿ ਮੈਨੂੰ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਦੀ ਸਪੋਰਟ ਚਾਹੀਦੀ ਹੈ। ਉਹਨਾਂ ਦੀ ਸਪੋਰਟ ਨਾਲ ਹੀ ਜਿਹੜੀ ਇਹ ਅਲਾਮਤ ਆ ਜਿਹੜੀਆਂ ਲੱਗੀਆਂ ਹੋਈਆਂ, ਕ੍ਰਾਈਮ ਵੱਧਦਾ ਹੈ, ਜਿਹੜਾ ਕੋਈ ਵੀ ਨਸ਼ਾ ਹੈ, ਉਹ ਦੂਰ ਹੋ ਸਕਦਾ ਹੈ ਤੇ ਮੈਂ 24 ਘੰਟੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ।